ਉਹਨਾਂ ਲਈ ਚੀਜ਼ ਹੈ ਸਪੈਸ਼ਲ?
ਹਾਂਜੀ ਵੀਰ ਜੀ, ਜਿਵੇਂ ਚਿਹਰੇ ਤੇ ਦਾਗ ਹੋ ਜਾਂਦੇ ਨੇ ਨਾ, ਛਾਈਆਂ ਹੋ ਜਾਂਦੀਆਂ ਨੇ ਲੇਡੀਜ਼ ਨੂੰ ਵੀ ਮਤਲਬ ਡਿਲੀਵਰੀ ਤੋਂ ਬਾਅਦ ਹਨਾ।
ਹਾਂ ਹਾਂ
ਤੇ ਇੱਕ ਆਪਣੇ ਖਾਸ ਕਰਕੇ ਨਹੁੰ ਟੁੱਟਦੇ ਨੇ ਤੇ ਜਾਂ ਵਾਲ ਝੜਦੇ ਨੇ।
ਇੱਕ ਤੁਹਾਡੇ ਕੋਲ ਪ੍ਰੋਡਕਟ ਹੈ, ਕਹਿੰਦੇ ਵੀ ਜਿਹੜੇ ਬੱਚਿਆਂ ਦੀ ਹਾਈਟ ਰੁਕ ਰਹੀ ਹੈ, ਜਿਹੜੇ ਵਿਚਾਰੇ ਥੋੜੇ ਜਿਹੇ, ਚਲੋ ਐ ਲਾ ਲਓ ਅੱਜ ਕੱਲ ਬੱਚੇ ਕੁਰਕਰਿਆਂ ਕਰਕਰਾਂ ਵਾਲੇ ਪਾਸੇ ਜ਼ਿਆਦਾ ਹੋ ਰਹੇ ਨੇ, ਉਹ ਪ੍ਰੋਪਰ ਡਾਈਟ ਲੈ ਨਹੀਂ ਰਹੇ, ਉਹਦੇ ਕਰਕੇ ਹਾਈਟ ਰਹਿੰਦੀ ਜਾਂ ਫਿਰ ਥੋੜੀ ਜਿਹੀ ਕਮਜ਼ੋਰੀ ਰਹਿੰਦੀ, ਉਹਨਾਂ ਵਾਸਤੇ ਕੋਈ ਪ੍ਰੋਡਕਟ?
ਉਹਨਾਂ ਵਾਸਤੇ ਕਿਡਜ਼ ਗਰੋ ਹੈ ਜੀ। ਉਹਦੇ ਨਾਲ ਬੱਚਾ ਜੇ ਵੀਕ ਹੈ ਜੀ ਜਾਂ ਬਿਸਤਰੇ ਤੇ ਬਾਥਰੂਮ ਵਗੈਰਾ ਕਰ ਦਿੰਦਾ ਹੈ ਨਾ, ਜਾਂ ਪੜ੍ਹਾਈ ਦੇ ਵਿੱਚ ਮਨ ਨਹੀਂ ਲਗਾਉਂਦਾ ਜਾਂ ਉਹਨਾਂ ਦੀ ਹਾਈਟ ਨਹੀਂ
ਵੈਸੇ ਉਹ ਮਤਲਬ ਫਿਜ਼ੀਕਲੀ ਵੀਕ ਨੇ, ਹਨਾ, ਹਾਈਟ ਨਹੀਂ ਵੱਧਦੀ, ਉਹ ਕਿ ਜਦੋਂ
ਦੇਖੋ, ਜੇ ਕਿਸੇ ਦਾ ਵਜ਼ਨ ਨਹੀਂ ਘਟਦਾ 3 ਦਿਨਾਂ 'ਚ, 3 ਦਿਨ ਤੁਹਾਡੇ ਸਾਰੇ ਪੈਸੇ ਵਾਪਸ ਨੇ ਜੀ।
ਕਿੰਨੇ ਜੀ?
3 ਦਿਨਾਂ ਵਿੱਚ।
3 ਦਿਨਾਂ ਦੇ ਵਿੱਚ?
ਹਾਂਜੀ।
ਬਾਈ ਜੀ, ਬਹੁਤ ਵੱਡੀ ਗੱਲ ਕਹਿ ਰਿਹਾ ਆਪਾਂ, 3 ਦਿਨਾਂ ਦੇ ਵਿੱਚ ਰਿਜ਼ਲਟ।
ਫਸਟ ਦਿਨ ਰਿਜ਼ਲਟ ਹੈ ਜੀ, ਫਸਟ ਦਿਨ ਰਿਜ਼ਲਟ।
ਪਹਿਲੇ ਦਿਨ?
ਹਾਂਜੀ।
ਬਾਈ ਜੀ, ਗੱਲ ਸੁਣਨ ਵਾਲੀ ਹੈ, 3 ਦਿਨਾਂ 'ਚ ਰਿਜ਼ਲਟ, ਮਤਲਬ ਪਹਿਲੇ ਦਿਨ ਦਾ ਰਿਜ਼ਲਟ ਹੈ। 3 ਦਿਨਾਂ 'ਚ ਤੁਹਾਨੂੰ ਐ ਲੱਗਦਾ ਵੀ ਯਾਰ ਸਾਨੂੰ ਕੋਈ ਫਰਕ ਨਹੀਂ ਪਿਆ, ਤੁਹਾਡੇ ਸਾਰੇ ਪੈਸੇ ਵਾਪਸ। ਕਿ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਵਰਕਆਊਟ ਕਰਨ ਦਾ, ਸੈਰ ਕਰਨ ਦਾ, ਕਸਰਤ ਕਰਨ ਦਾ, ਵਜਨ ਵੱਧ ਗਿਆ ਮੇਰੇ ਘਰੇ ਬੈਠਾ ਹੋਇਆ, ਤੇ ਵੀਰ ਹੋਰ ਗਰੰਟੀ ਦਿੰਦੇ ਨੇਗੇ। ਇੰਡੀਅਨ ਪ੍ਰੋਡਕਟ ਨੇ, ਕੋਈ ਬਾਹਰਲਾ ਪ੍ਰੋਡਕਟ ਨਹੀਂ। ਪਹਿਲੀ ਗੱਲ, ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਂਦਾ ਕਿਉਂਕਿ ਕੱਲ੍ਹ ਨੂੰ ਕੁਝ ਵੀ ਹੋ ਸਕਦਾ। ਇੰਡੀਅਨ ਪ੍ਰੋਡਕਟ, ਗਰੰਟੀ ਦੇ ਨਾਲ ਵਜਨ ਘਟਾਉਣ ਦੀ ਫੁੱਲ ਜ਼ਿੰਮੇਵਾਰੀ ਆਪਾਂ। ਆਹ ਲੇਡੀਜ਼ ਦੀ ਇੱਕ ਫੋਟੋ ਆ, ਆ weight check ਕਰ ਲਓ, ਤੁਹਾਨੂੰ ਦਿਖ ਰਿਹਾ ਹੋਊਗਾ। ਤੇ ਉਸ ਤੋਂ ਬਾਅਦ ਵੀਰੇ ਕਿੰਨੇ ਦਿਨਾਂ ਬਾਅਦ ਰਿਜ਼ਲਟ ਮਿਲਿਆ ਤੇ ਇਹਨਾਂ ਨੂੰ? ਆ ਇਹਨਾਂ ਦੀ ਹੁਣ ਵਾਲੀ ਫੋਟੋ ਹੈ ਲੇਟੈਸਟ।
ਹਾਂਜੀ, ਇਹ ਹੋਣ ਵਾਲੀ ਜੀ।
ਤੇ ਲਓ ਕਰੋ ਚੈੱਕ, ਤੁਹਾਡੇ ਸਾਹਮਣੇ weight, ਇਹਨਾਂ ਨੇ ਕਿੰਨਾ ਵਜਨ ਘਟਾਇਆ ਵਾਲਾ, 1 quintal 9 kilo 45 gram weight, 1 quintal 9 kilo 45 ਤੋਂ ਤੁਹਾਡੇ ਆਉਣ ਤੋਂ ਪਹਿਲਾਂ, ਜੋ ਤੁਹਾਡੇ ਕੋਲ ਸਟਾਰਟਿੰਗ 'ਚ ਪਹਿਲੀ ਵਾਰ ਆਇਆ। ਤੇ ਜੇ ਆਪਾਂ ਅੱਜ ਦੀ ਫੋਟੋ ਕਰੀਏ ਲੇਟੈਸਟ ਹਨਾ, ਤੇ ਇਹਨਾਂ ਨੇ ਘਟਾਇਆ ਬਾਈ ਜੀ, ਆਹ ਕਰ ਲਓ ਚੈੱਕ, ਸੇਮ ਕਲਾਇੰਟ, 91 ਕਿਲੋ 5 ਗ੍ਰਾਮ, ਇਹ ਵੀ 11 12 ਕਿਲੋ ਦੇ ਲਵੇ। ਜਦੋਂ ਬੰਦੇ ਦਾ weight ਟੁੱਟ ਜਾਂਦਾ ਹੈ, ਉਸ ਤੋਂ ਬਾਅਦ ਉਹਨੇ ਪ੍ਰੋਡਕਟ ਲੈਣੇ ਛੱਡ ਤੇ ਉਹਦਾ ਵਜਨ ਦੁੱਗਣਾ ਵੱਧਦਾ ਹੈ।
ਜੀ ਜੀ ਠੀਕ ਹੈ ਜੀ।
ਹਨਾ?
ਸਾਰੇ ਸਾਡੀ ਗਾਰੰਟੀ ਹੋ ਗਈ, ਦੁਬਾਰਾ ਵਜਨ ਨਹੀਂ ਵਧੇਗਾ ਜੀ।
ਦੇਖ ਲਓ।
ਨਹੀਂ ਵਧੂਗਾ ਸਰ। ਸਰ, ਪ੍ਰੋਡਕਟ ਛੱਡਣ ਤੋਂ ਬਾਅਦ 2 ਮਹੀਨੇ ਸੇਮ ਡਾਈਟ ਲੈਣੀ ਪੈਗੀ ਇਹਨਾਂ ਨੂੰ ਜੀ।
ਲੈਣੀ ਪਊਗੀ।
ਸੇਮ ਡਾਈਟ ਲੈਣੀ ਪਊ, ਡਾਈਟ ਸੇਮ ਸੇਮ ਭੇਜਾਂਗੇ ਇਹਨੂੰ।
ਹਾਂ ਹਾਂ
ਠੀਕ ਹੈ ਜੀ, ਉਸ ਤੋਂ ਬਾਅਦ ਵਜਨ ਨਹੀਂ ਵਧਦਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਤੁਸੀਂ ਬੋਰਡ ਦੇਖ ਕੇ ਬਾਈ ਥੋੜਾ ਬਹੁਤ ਆਈਡੀਆ ਲਾ ਲਿਆ ਹੋਊਗਾ, ਧਾਲੀਵਾਲ ਨਿਊਟ੍ਰੀਸ਼ਨ, ਸ਼ਹਿਰ ਖਨੌਰੀ। ਤੇ ਅੱਜ ਆਪਾਂ ਵੀਰ ਕੋਲ ਮਿਲਦੇ ਹਾਂ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Welcome ਹੈ ਜੀ ਆਪਣੇ ਚੈਨਲ ਤੇ। ਜਿੰਨੇ ਭਰਾ ਵੀ ਦੇਖ ਰਹੇ ਨੇਗੇ, ਤੁਹਾਡੇ ਕੋਲ ਟਾਈਮ ਨਹੀਂ ਹੈਗਾ ਵਰਕਆਊਟ ਕਰਨ ਦਾ, ਸੈਰ ਕਰਨ ਦਾ, ਕਸਰਤ ਕਰਨ ਦਾ, ਵਜਨ ਵੱਧ ਗਿਆ ਮੇਰੇ ਘਰੇ ਬੈਠਾ ਹੋਇਆ, ਤੇ ਵੀਰ ਹੋਰ ਗਰੰਟੀ ਦਿੰਦੇ ਨੇਗੇ। ਇੰਡੀਅਨ ਪ੍ਰੋਡਕਟ ਨੇ, ਕੋਈ ਬਾਹਰਲਾ ਪ੍ਰੋਡਕਟ ਨਹੀਂ। ਪਹਿਲੀ ਗੱਲ, ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਂਦਾ ਕਿਉਂਕਿ ਕੱਲ੍ਹ ਨੂੰ ਕੁਝ ਵੀ ਹੋ ਸਕਦਾ। ਇੰਡੀਅਨ ਪ੍ਰੋਡਕਟ, ਗਰੰਟੀ ਦੇ ਨਾਲ ਵਜ਼ਨ ਘਟਾਉਣ ਦੀ ਫੁੱਲ ਜ਼ਿੰਮੇਵਾਰੀ ਆਪਾਂ ਲੈ ਰਹੇ ਹਾਂ ਵੀਰੇ, ਹਨਾ?
ਹਾਂਜੀ ਹਾਂ, ਬਿਲਕੁਲ।
ਤੇ ਵੀਰੇ ਦੇਖੋ, ਕਈ ਚੀਜ਼ਾਂ ਹੋਣਗੀਆਂ, ਪਹਿਲਾਂ ਤਾਂ ਦੱਸ ਦਿਓ ਇਹ ਆਪਣਾ ਪ੍ਰੋਪਰ ਐਡਰੈਸ ਕਿੱਥੇ ਪੈਂਦਾ, ਸ਼ਾਪ, ਕਿਸੇ ਵੀਰ ਭਰਾ ਨੇ ਆਉਣਾ ਹੋਵੇ।
ਪ੍ਰੋਪਰ ਐਡਰੈਸ ਵੀਰ ਜੀ ਆਪਣਾ ਖਨੌਰੀ ਮੰਡੀ, ਗੁਰਦੁਆਰਾ ਬੈਕ ਸਾਈਡ, ਮੰਡਵੀ ਰੋਡ।
ਓਕੇ, ਐਡਰੈਸ ਆਪਾਂ ਸਕਰੀਨ ਤੇ ਵੀ ਚਲਾਤਾ, ਨਾਲੇ ਚਲਾਤੇ ਵੀਰ ਹੋਰਾਂ ਦੇ ਕੰਟੈਕਟ ਨੰਬਰ। ਵੀਡੀਓ ਦੇਖਣ ਵਾਲੀ ਹੈ, ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਵੀਰਾਂ ਤੱਕ ਜਿਨ੍ਹਾਂ ਦਾ ਵਜਨ ਜ਼ਿਆਦਾ ਵੱਧ ਗਿਆ, ਤੁਰਨ ਫਿਰਨ 'ਚ ਦਿੱਕਤ ਆ, ਸਾਰਾ ਕੁਝ ਆਣਾ ਭਰਾ, ਬਹੁਤ ਸਾਰੀ ਪ੍ਰੋਬਲਮ ਫੇਸ ਹੁੰਦੀਆਂ ਨੇ। ਇੱਕ ਤੁਸੀਂ ਸਭ ਤੋਂ ਵੱਡੀ ਗੱਲ ਜਿਹੜੀ ਸਟਾਰਟਿੰਗ ਦੇ ਵਿੱਚ ਦੇਖੋ ਜੀ, ਮੈਂ ਪਹਿਲਾਂ ਆਪ ਚੈੱਕ ਕਰਦਾ ਹੁੰਦਾ, ਉਸ ਤੋਂ ਬਾਅਦ ਤੁਹਾਡੇ ਤੱਕ ਮੈਸੇਜ ਪਹੁੰਚਦਾ ਕਰ ਦੇਣਾ। ਆਪਣੇ ਪ੍ਰੋਡਕਟ ਨੇ ਇੰਡੀਅਨ ਹੀ ਰਹਿਣਗੇ?
ਹਾਂਜੀ, ਇੰਡੀਅਨ ਹੀ ਰਹਿਣਗੇ ਜੀ।
ਇੰਡੀਅਨ ਰਹਿਣਗੇ।
ਜੀ ਜੀ।
ਕਿਸੇ ਤਰ੍ਹਾਂ ਦਾ ਜੇ ਬਾਈ ਚਾਂਸ ਤੁਹਾਡੇ, ਵੈਸੇ ਦੇਖੋ ਯਾਰ, ਰਿਜ਼ਲਟ ਚਾਰੇ ਪਾਸੇ ਲੱਗੇ ਪਏ ਨੇ, ਮੈਂ ਦਿਖਾਉਂਦਾ ਨਹੀਂ, ਮੈਂ ਵੀਰੇ ਪ੍ਰੂਫ 'ਚ ਗੱਲ ਕਰਦਾ ਹੁੰਦਾ ਵੀ ਤੁਹਾਡੇ ਕੋਈ ਇਦਾਂ ਦੇ ਕਲਾਇੰਟ ਹੈਗੇ ਨੇ ਵੀ ਜਿਨ੍ਹਾਂ ਨੇ ਆਪਣਾ ਆਹ ਮਹੀਨੇ ਦੇ ਵਿੱਚ, ਗੱਲ ਕਰਦਾ ਮੈਂ 15-20 ਦਿਨ ਪਹਿਲਾਂ, ਉਹਦਾ ਕੋਈ ਰਿਜ਼ਲਟ ਹੋਗਾ, ਉਹ ਦਿਖਾ ਦੋਗੇ ਮੈਨੂੰ ਇੱਕ ਵਾਰੀ ਕੁਝ ਵੀ?
ਜੀ ਜੀ।
ਕੋਈ ਵੀ ਰਿਜ਼ਲਟ ਹੋਊਗਾ।
ਹਾਂ।
ਲਓ ਜੀ, ਜਿੰਨੇ ਵੀ ਵੀਰ ਦੇਖ ਰਹੇ ਨੇ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫੋਨ ਦਿਖਾਉਣਾ ਜੀ, ਤੁਹਾਡੇ ਕਲਾਇੰਟ ਰਹਿਣਾ ਜੀ। ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਨੇ, ਲਵੇ ਆ ਕੇ ਸਾਰਿਆਂ ਨੂੰ ਫੋਨ ਦਿਖਾ ਦੇ। ਤੇ ਆਹ ਲੇਡੀਜ਼ ਦੀ ਇੱਕ ਫੋਟੋ ਆ, ਆਹ weight check ਕਰ ਲਓ, ਤੁਹਾਨੂੰ ਦਿਖ ਰਿਹਾ ਹੋਊਗਾ। ਤੇ ਉਸ ਤੋਂ ਬਾਅਦ ਵੀਰੇ ਕਿੰਨੇ ਦਿਨਾਂ ਬਾਅਦ ਰਿਜ਼ਲਟ ਮਿਲਿਆ ਤੇ ਇਹਨਾਂ ਨੂੰ? ਆਹ ਇਹਨਾਂ ਦੀ ਹੁਣ ਵਾਲੀ ਫੋਟੋ ਹੈ ਲੇਟੈਸਟ।
ਹਾਂਜੀ, ਇਹ ਹੋਣ ਵਾਲੀ ਜੀ।
ਤੇ ਲਓ ਕਰੋ ਚੈੱਕ, ਤੁਹਾਡੇ ਸਾਹਮਣੇ weight। ਇਹਨਾਂ ਨੇ ਕਿੰਨਾ ਵਜ਼ਨ ਘਟਾਇਆ ਕਲਾਇੰਟ ਨੇ ਆਪਣੇ ਨੇ?
ਇਹਨਾਂ ਦਾ 12 ਕਿਲੋ ਵੀਰ ਜੀ।
12 ਕਿਲੋ weight ਘਟਿਆ ਇਹਨਾਂ ਦਾ?
ਹਾਂਜੀ, ਇੱਕ ਮਹੀਨੇ ਦਾ।
ਇੱਕ ਮਹੀਨੇ ਦੇ ਵਿੱਚ ਬਾਈ, 30 ਦਿਨਾਂ ਦੇ ਵਿੱਚ 12 ਕਿਲੋ weight। ਇੱਕ ਕਲਾਇੰਟ ਨਹੀਂ, ਇੱਕ ਹੋਰ ਦਿਖਾਣਾ ਤੁਹਾਨੂੰ ਮੈਂ। ਆ ਤਾਂ ਮੈਂ ਕਹਿੰਦਾ ਕਬੱਡੀ ਕਬੱਡੀ ਖੇਡਦੇ ਹੋਣੇ ਮੇਰੇ ਹਿਸਾਬ ਨਾਲ। 1 ਕੁਆਂਟਲ 9 ਕਿਲੋ 45 ਗ੍ਰਾਮ weight ਆ। 1 ਕੁਆਂਟਲ 9 ਕਿਲੋ 45 ਤੋਂ ਤੁਹਾਡੇ ਆਉਣ ਤੋਂ ਪਹਿਲਾਂ, ਜੋ ਤੁਹਾਡੇ ਕੋਲ ਸਟਾਰਟਿੰਗ 'ਚ ਪਹਿਲੀ ਵਾਰ ਆਇਆ।
ਹਾਂਜੀ। ਹਾਂਜੀ।
ਤੇ ਜੇ ਆਪਾਂ ਅੱਜ ਦੀ ਫੋਟੋ ਕਰੀਏ ਲੇਟੈਸਟ, ਹਨਾ, ਤੇ ਇਹਨਾਂ ਨੇ ਘਟਾਇਆ ਬਾਈ ਜੀ, ਆਹ ਕਰ ਲਓ ਚੈੱਕ, ਸੇਮ ਕਲਾਇੰਟ, 91 ਕਿਲੋ 5 ਗ੍ਰਾਮ।
ਹਾਂਜੀ।
ਇਹ ਵੀ 11-12 ਕਿਲੋ ਦੇ ਲਵੇ ਘਟਾ ਗਿਆ ਨਾ weight, ਵਧੀਆ।
ਹਾਂਜੀ।
ਇਹ ਟੀਚਰ ਨੇ ਜੀ।
ਇਹ ਟੀਚਰ ਨੇਗੇ।
ਹਾਂਜੀ।
ਤੇ ਬਾਈ ਜੀ, ਸਭ ਤੋਂ ਵਧੀਆ ਗੱਲ ਦੱਸ ਦਿਓ, ਜਿਹੜਾ ਆਪਣਾ ਮੇਨ ਪ੍ਰੋਸੈਸ ਹੈ ਉਹ ਹੈ ਕੀ ਹੈ?
ਵੀਰ ਜੀ, ਮੇਨ ਪ੍ਰਸ਼ਨ ਆਪਣਾ ਪ੍ਰੋਸੈਸ ਹੈ ਨਿਊਟ੍ਰੀਸ਼ਨ ਹੈ ਜੀ ਇਹ।
ਨਿਊਟ੍ਰੀਸ਼ਨ ਹੈ।
60% ਤੁਸੀਂ ਘਰ ਦਾ ਖਾਣਾ ਖਾਣਾ ਜੀ।
ਹਾਂਜੀ।
ਜਿਹੜਾ 40% ਹੈ ਉਹ ਤੁਹਾਨੂੰ ਅਸੀਂ ਦਿਆਂਗੇ ਨਿਊਟ੍ਰੀਸ਼ਨ।
ਇਹਦੇ ਵਿੱਚ ਉਹ ਤੇ ਨਹੀਂ ਹੈਗਾ ਵੀ ਜਿਵੇਂ ਚਲੋ ਮੈਡੀ ਮੁਡੀਸਨ ਜੀ ਬਾਹਲੀਆਂ ਆਪਾਂ ਕਹਿ ਦਿੰਦੇ, ਇੱਕ ਤਰ੍ਹਾਂ ਦੀ ਡਾਈਟ ਹੀ ਹੈ ਤੁਹਾਡੀ।
ਵੀਰ ਜੀ, diet plan ਅਸੀਂ ਦਿਆਂਗੇ ਤੈਨੂੰ ਤਿਆਰ ਕਰਕੇ ਜੀ।
ਹਾਂਜੀ।
ਤੁਹਾਨੂੰ ਉਹਦੇ ਅਕੋਰਡਿੰਗ ਚੱਲਣਾ ਹੋਊਗਾ ਜੀ।
ਉਹਦੇ ਅਕੋਰਡਿੰਗ ਚੱਲਣਾ ਹੋਊਗਾ।
ਹਾਂਜੀ।
ਮੇਨ ਵੀਰੇ ਫੋਕਸ ਇਹਨਾਂ ਦਾ ਇਹੀ ਹੈ ਵੀ ਮੇਨ ਜਦੋਂ ਆਪਾਂ weight loss ਕਰਦੇ ਹਾਂ, ਉਹਦੇ ਵਿੱਚ ਆਪਾਂ ਖੁੱਲ੍ਹ ਕੇ ਗੱਲ ਕਰ ਲੈਂਦੇ ਹਾਂ, ਕੈਲਰੀਜ਼ ਬਰਨ ਕਰਨੀ ਹੁੰਦੀਆਂ ਨੇ ਬੰਦੇ ਨੇ ਆਪਦੇ ਸਰੀਰ ਦੇ ਵਿੱਚ, ਹਨਾ।
ਹਾਂਜੀ ਹਾਂਜੀ।
ਤੇ ਜਦੋਂ ਆਪਣੀ ਕੈਲਰੀਜ਼ ਬਰਨ ਹੁੰਦੀਆਂ ਨੇਗੀਆਂ ਬੈਟਰ, ਜਦੋਂ ਆਪਾਂ ਰਨਿੰਗ ਕਰਦੇ ਹਾਂ, ਸਭ ਤੋਂ ਜਿਹੜਾ ਮੇਨ ਚੀਜ਼ ਹੈ ਹਨਾ ਜੀ, ਉਹਦੇ ਵਿੱਚ ਕੈਲਰੀਜ਼ ਬਰਨ ਹੋ ਜਾਂਦੀਆਂ ਨੇ। ਪਰ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਇਹ ਉਹਨਾਂ ਲਈ ਬੈਸਟ ਹੈ। ਇੰਡੀਅਨ ਪ੍ਰੋਡਕਟ ਆ, ਤੁਸੀਂ ਡਾਈਟ ਚਾਰਟ ਸਾਰਾ ਕੁਝ ਬਣਾ ਕੇ ਦੇ ਦੋਗੇ। ਤੇ ਇਹਦੇ ਵਿੱਚ ਜੇ ਬਾਈ ਚਾਂਸ ਕੱਲ੍ਹ ਨੂੰ ਕਿਸੇ ਭਰਾ ਦਾ ਆਪਣੇ ਦਾ ਜੀ ਵਜ਼ਨ ਨਹੀਂ ਘਟਦਾ?
ਦੇਖੋ, ਜੇ ਕਿਸੇ ਦਾ ਵਜ਼ਨ ਨਹੀਂ ਘਟਦਾ 3 ਦਿਨਾਂ 'ਚ, 3 ਦਿਨ ਤੁਹਾਡੇ ਸਾਰੇ ਪੈਸੇ ਵਾਪਸ ਨੇ ਜੀ।
ਕਿੰਨੇ 'ਚ ਜੀ?
3 ਦਿਨਾਂ ਵਿੱਚ।
3 ਦਿਨਾਂ ਦੇ ਵਿੱਚ?
ਹਾਂਜੀ ਹਾਂਜੀ।
ਬਾਈ ਜੀ, ਬਹੁਤ ਵੱਡੀ ਗੱਲ ਕਹਿ ਰਿਹਾ ਆਪਾਂ, 3 ਦਿਨਾਂ ਦੇ ਵਿੱਚ ਰਿਜ਼ਲਟ।
ਬਾਈ ਜੀ, ਫਸਟ ਦਿਨ ਰਿਜ਼ਲਟ ਹੈ ਜੀ, ਫਸਟ ਦਿਨ ਰਿਜ਼ਲਟ।
ਪਹਿਲੇ ਦਿਨ?
ਹਾਂਜੀ।
ਬਾਈ ਜੀ, ਗੱਲ ਸੁਣਨ ਵਾਲੀ ਹੈ, 3 ਦਿਨਾਂ 'ਚ ਰਿਜ਼ਲਟ, ਮਤਲਬ ਪਹਿਲੇ ਦਿਨ ਦਾ ਰਿਜ਼ਲਟ ਹੈ। 3 ਦਿਨਾਂ 'ਚ ਤੁਹਾਨੂੰ ਐ ਲੱਗਦਾ ਵੀ ਯਾਰ ਸਾਨੂੰ ਕੋਈ ਫਰਕ ਨਹੀਂ ਪਿਆ, ਤੁਹਾਡੇ ਸਾਰੇ ਪੈਸੇ ਵਾਪਸ ਹੋ ਜਾਣਗੇ।
ਜੀ ਜੀ।
ਜਿੰਨੇ ਵੀ ਹੈਗੇ ਨੇਗੇ।
ਹਾਂਜੀ।
ਤੇ ਇਹਦੇ ਵਿੱਚ ਫਿਰ ਪਰਹੇਜ਼ ਪਰਹੂਜ ਵੀ ਬਹੁਤ ਸਾਰੇ ਹੋਣੇ।
ਬਾਈ, ਇੱਕ ਹੋਰ ਚੈਲੰਜ ਹੈ, ਜੇ ਕੋਈ ਦਾਅਵਾ ਕਰਦਾ ਹੈ, ਮੈਂ ਪੈਸੇ ਡਬਲ ਦੇਣ ਲਈ ਤਿਆਰ ਹਾਂ ਜੇ ਨਾ ਫਰਕ ਪਏ ਜੀ।
ਦੇਖ ਲਓ।
ਜੇ ਸਾਡੇ ਮੁਤਾਬਕ ਚੱਲਣਾ ਪਊਗਾ।
ਹਾਂਜੀ।
ਚੱਲਣਾ ਸਾਡੇ ਮੁਤਾਬਕ ਪਊਗਾ।
ਬਾਈ ਕਹਿੰਦਾ ਜਿਵੇਂ ਅਸੀਂ ਤੁਹਾਨੂੰ ਦੱਸ ਦਾਂਗੇ ਨਾ, ਸਵੇਰੇ ਤੁਹਾਨੂੰ ਆਹ ਖਾਣਾ, ਦੁਪਹਿਰੇ ਆਹ ਖਾਣਾ, ਸ਼ਾਮ ਨੂੰ ਆਹ ਖਾਣਾ ਨਾ, ਵਿੱਚ ਤੁਹਾਡੇ ਪ੍ਰੋਡਕਟ ਇਨਕਲੂਡ, ਵਿੱਚ ਜਿਹੜਾ ਤੁਸੀਂ ਆਪਣਾ ਡੇਲੀ ਬੇਸਿਸ ਤੇ ਖਾ ਰਹੇ ਹੋ, ਉਹ ਸਾਰਾ ਕੁਝ ਪਹਿਲਾਂ ਰੀਡ ਕਰੋਗੇ ਆਪਾਂ ਕਸਟਮਰ ਤੋਂ ਨਾ, ਵੀ ਤੁਸੀਂ ਕੀ ਖਾ ਰਹੇ ਹੋ, ਕੀ ਨਹੀਂ ਖਾ ਰਹੇ।
ਜੀ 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 ਜੀ
ਆਪਾਂ ਉਹਨਾਂ ਦਾ ਆਪਾਂ ਬੰਦ ਕਰਾਂਗੇ, ਫਿਰ ਆਪਣੇ ਜਿਹੜੇ ਪ੍ਰੋਡਕਟ ਨੂੰ ਐਡ ਕਰਾਂਗੇ।
ਜੀ ਜੀ।
ਤੇ ਬਾਈ ਕਹਿੰਦਾ ਜੇ ਨਾ ਰਿਜ਼ਲਟ ਮੇਰਾ, ਡਬਲ ਪੈਸੇ ਦੇਣ ਨੂੰ ਵੀ ਤਿਆਰ ਆ। ਹੋਰ ਦੱਸੋ।
ਜੇ ਮਿਲ ਗਿਆ ਤਾਂ ਅਸੀਂ ਡਬਲ ਲੈ ਲੈਣੀ।
ਹਾਂ, ਜੇ ਥੋੜਾ ਘਟ ਗਿਆ ਤਾਂ ਡਬਲ ਲੈ ਲੈਣੇ ਆ, ਡਬਲ ਨਹੀਂ ਲੈਂਦੇ ਕੋਈ ਚੱਕਰ ਨਹੀਂ।
ਹਾਂਜੀ।
ਤੇ ਰੇਟ ਪ੍ਰਾਈਸ ਜਾਇਜ਼ ਹੋਣਗੇ ਬਾਕੀਆਂ ਨਾਲੋਂ, ਇਹ ਤੇ ਨਹੀਂਗੇ, ਕਿਉਂਕਿ
ਹਾਂਜੀ।
ਬਿਲਕੁਲ ਜਾਇਜ਼ ਵੀਰ ਜੀ, ਹਾਂਜੀ।
ਅੱਜ ਕੱਲ ਇੱਕ ਜਿਹੜਾ ਸਭ ਤੋਂ ਵੱਡਾ ਚੈਲੰਜ ਹੈ ਅੱਜ ਦੀ ਮਾਰਕੀਟ ਦੇ ਵਿੱਚ ਵੀਰ ਜੀ, ਦੇਖੋ ਨਾ, ਬਹੁਤ ਥਾਵਾਂ ਤੇ ਖੋਲ ਰੱਖੇ ਨੇ, ਜਦੋਂ ਬੰਦੇ ਦਾ weight ਟੁੱਟ ਜਾਂਦਾ ਹੈ, ਉਸ ਤੋਂ ਬਾਅਦ ਉਹਨੇ ਪ੍ਰੋਡਕਟ ਲੈਣੇ ਛੱਡ ਤੇ ਉਹਦਾ ਵਜਨ ਦੁੱਗਣਾ ਵੱਧਦਾ ਹੈ, ਹਨਾ?
ਜੀ ਜੀ। ਠੀਕ ਹੈ ਜੀ। ਸਾਰੇ ਸਾਡੀ ਗਰੰਟੀ ਹੋ ਗਈ, ਦੁਬਾਰਾ ਵਜਨ ਨਹੀਂ ਵਧੇਗਾ ਜੀ।
ਦੇਖ ਲਓ,
ਨਹੀਂ ਵਧੂਗਾ ਸਰ। ਸਰ, ਪ੍ਰੋਡਕਟ ਛੱਡਣ ਤੋਂ ਬਾਅਦ 2 ਮਹੀਨੇ ਸੇਮ ਡਾਈਟ ਲੈਣੀ ਪੈਗੀ ਇਹਨਾਂ ਨੂੰ ਜੀ।
ਲੈਣੀ ਪਊਗੀ।
ਸੇਮ ਡਾਈਟ ਲੈਣੀ ਪਊ, ਡਾਈਟ ਸੇਮ ਸੇਮ ਭੇਜਾਂਗੇ ਇਹਨੂੰ।
ਹਾਂ ਹਾਂ,
ਠੀਕ ਹੈ ਜੀ, ਉਸ ਤੋਂ ਬਾਅਦ ਵਜਨ ਨਹੀਂ ਵੱਧਦਾ ਜੀ।
ਦੇਖ ਲਓ, ਪੱਕੀ ਗੱਲ ਹੋਊਗੀ ਇਹ।
ਪੱਕੀ ਗੱਲ ਹੈ ਜੀ।
ਲੈ ਭਰਾ, ਜਿਹੜਾ ਤੁਹਾਡਾ ਸਭ ਤੋਂ ਵੱਡਾ ਡਾਊਟ ਹੁੰਦਾ ਨਾ, ਕਈ ਵਾਰ ਕਹਿੰਦੇ ਨੇ ਕਿ ਬਈ ਇਹ ਚਲੋ ਨਿਊਟ੍ਰੀਸ਼ਨ ਬਹੁਤ ਥਾਵੇਂ ਚੱਲ ਰਿਹਾ, ਜਿਹੜੇ ਬਾਹਰਲੇ ਪ੍ਰੋਡਕਟ ਨੇ ਉਹਨਾਂ ਦੀ ਮੈਂ ਗੱਲ ਕਰੂੰਗਾ, ਉਹ ਲੈਣ ਤੋਂ ਬਾਅਦ ਆ ਕੁਛ ਨਾ ਕੁਛ ਕਿਤੇ ਨਾ ਕਿਤੇ ਜਦੋਂ ਛੱਡ ਦਿੰਦੇ ਆਪਾਂ, ਇੱਕ ਵਾਰੀ ਵਜਨ ਟੁੱਟ ਗਿਆ, ਉਦੋਂ ਬਾਅਦ ਵੀਰੇ ਆਪਣਾ ਸਰੀਰ ਨਾ ਉਹ ਚੀਜ਼ ਦੀ ਨੀਡ ਲੱਗ ਜਾਂਦਾ ਕਰਨ, ਉਦੋਂ ਬਾਅਦ ਆਟੋਮੈਟਿਕ ਫੈਟ ਵਧਣੀ ਸ਼ੁਰੂ ਹੋ ਜਾਂਦੀ ਆ, ਉਹ ਰੀਜ਼ਨ ਹੁੰਦਾ।
ਹਾਂਜੀ ਹਾਂਜੀ।
ਤੇ ਥੋੜੀ ਇਹਦੇ ਪੱਖੋਂ ਵੀ ਸੰਤੁਸ਼ਟ ਹੋ ਜਾਓ ਵੀ ਤੁਹਾਡਾ ਵਜਨ ਬਈ ਵਧੂਗਾ ਨਹੀਂ, ਹਨਾ? ਇਹ ਚੀਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਰਹੂਗੀ।
ਜੀ ਜੀ ਹਾਂਜੀ।
ਤੇ ਜੇ ਆਪਾਂ ਉਹ ਆਈਡੀਆ ਕਰੀਏ ਵੀ ਟੋਟਲ ਓਵਰਆਲ ਇਹ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਹੈਗਾ, ਤਾਂ ਹਰੇਕ ਦਾ ਅਲੱਗ-ਅਲੱਗ ਸਿਸਟਮ ਹੈ ਜੀ,
ਵੀਰ ਜੀ, ਹਰੇਕ ਦਾ ਅਲੱਗ ਅਲੱਗ ਹੈ ਜੀ ਇਹ, ਜਿੰਨੇ ਵਜਨ ਦੇ ਹਿਸਾਬ ਨਾਲ।
ਜਿੰਨਾ ਵਜਨ ਉਨੀ ਟਾਈਮ ਪੀਰੀਅਡ ਜ਼ਿਆਦਾ।
ਹਾਂਜੀ ਹਾਂਜੀ।
ਠੀਕ ਹੈ,
ਬਾਕੀ ਆਪਣੀ ਮੈਡਮ ਨੇ, ਮਿਸਿਜ ਨੇ, ਇਹਨੇ ਦੱਸਣਗੇ ਆਪਣਾ 10 ਦਿਨ ਐਕਸਪੀਰੀਅੰਸ, ਕਿੰਨਾ ਵਜਨ ਘਟਾਇਆ ਹੋਇਆ ਜੀ।
ਹਾਂਜੀ। ਅੱਛਾ, ਇਹਨਾਂ ਨੇ ਖੁਦ ਘਟਾਇਆ ਹੋਇਆ।
ਖੁਦ ਘਟਾਇਆ ਹੋਇਆ ਜੀ ਇਹਨਾਂ ਨੇ।
ਆਪਣਾ ਕਿੰਨਾ weight ਸੀ ਜੀ ਪਹਿਲਾਂ?
ਮੇਰਾ 82 ਸੀ ਜੀ।
82 ਕਿਲੋ ਵਜਨ ਸੀਗੀ ਇਹਨਾਂ ਦਾ, ਇਹਨਾਂ ਦੀ ਤੁਹਾਡੀ ਮਿਸਿਸ ਨੇ, ਹਨਾ ਜੀ ਇਹ?
ਹਾਂਜੀ ਹਾਂਜੀ।
ਮਤਲਬ ਤੁਸੀਂ ਸਭ ਤੋਂ ਪਹਿਲਾਂ ਕਸਟਮਰ ਤੁਹਾਡੇ ਹੀ ਹੋਣਗੇ।
ਸਾਡੇ।
ਹਾਂਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਤੁਸੀਂ ਜਿਵੇਂ ਐਜ਼ ਅ ਕਲਾਇੰਟ ਹੋ, ਤੁਹਾਡਾ ਵਜਨ ਟੁੱਟਿਆ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਰੀਰ ਦੇ ਵਿੱਚ ਐਂ ਲੱਗੇ ਵੀ ਮੇਰੇ 'ਚ ਐਨਰਜੀ ਨਹੀਂ?
ਹਾਂਜੀ। ਹਾਂਜੀ। ਨਹੀਂ ਵੀਰ ਜੀ, ਇੱਦਾਂ ਦਾ ਕੁਛ ਨਹੀਂ, ਮੈਨੂੰ ਫੁੱਲ ਐਨਰਜੀ ਹੈ ਜੀ।
ਹਾਂਜੀ
ਪਹਿਲਾਂ ਅੱਜ ਤੋਂ ਜੇ ਮੈਂ 14 ਸਾਲ ਪਿੱਛੇ ਜਾਵਾਂ ਵੀਰ ਜੀ, ਤੇ ਮੈਂ ਇੱਕ ਮਤਲਬ ਕਿ ਇੱਦਾਂ ਸਮਝ ਲਓ ਕਿ ਬਿਮਾਰ, ਜਿਵੇਂ ਕੋਈ ਬੈੱਡ 'ਤੇ ਪਿਆ ਸਮਝ ਲਓ, ਹੈ ਨਾ, ਇੱਦਾਂ ਸੀਗੀ।
ਹਾਂਜੀ ਹਾਂਜੀ, ਠੀਕ ਹੈ,
ਵੀ ਮਤਲਬ ਮੈਨੂੰ ਇੰਨੀਆਂ ਕੁ ਹੈਲਥ ਇਸ਼ੂ ਹੋ ਗਏ ਸੀਗੇ ਕਿ ਬਹੁਤ ਜ਼ਿਆਦਾ, ਮੇਰਾ ਡੇਲੀ ਦਾ ਇੱਕ ਗੇੜਾ ਡਾਕਟਰ ਦਾ ਹੁੰਦਾ ਸੀਗਾ।
ਓਕੇ।
ਠੀਕ ਹੈ ਜੀ।
ਇੱਕ ਹੋਰ ਮੇਜਰ ਪ੍ਰੋਬਲਮ ਹੁੰਦੀ, ਚਲੋ ਪਹਿਲਾਂ ਵਜਨ ਤੁਹਾਡਾ 82 ਸੀਗੇ, ਹੁਣ ਕਿੰਨਾ ਜੀ ਐਜ਼ ਪ੍ਰੈਜ਼ੈਂਟ?
ਹੁਣ 59 ਹੈ ਜੀ।
59 ਹੈ।
ਹਾਂਜੀ।
ਪਹਿਲਾਂ ਜਿੰਨਾ ਤੁਸੀਂ ਚਲੋ ਵਜਨ ਕਰਦੇ ਹੋ, ਥਕਾਵਟ ਜਿਹੀ ਮਹਿਸੂਸ ਹੁੰਦੀ ਹੁੰਦੀ ਹੈ weight ਜ਼ਿਆਦਾ ਕਰਕੇ, ਪਰ ਜਦੋਂ ਇੱਕਦਮ ਘਟਦਾ ਵੀ ਹੁੰਦਾ, ਵੈਸੇ ਕਿੰਨਾ ਕੁ ਟਾਈਮ ਤੁਹਾਨੂੰ ਇਹ ਚੀਜ਼ਾਂ ਪ੍ਰੋਡਕਟ ਯੂਜ਼ ਕੀਤੇ ਆ?
ਹਾਂਜੀ। ਇਹ ਵੀਰ ਜੀ 3.5 ਮਹੀਨੇ ਕੀਤਾ ਜੀ ਮੈਂ।
3.5 ਮਹੀਨੇ ਤੁਹਾਨੂੰ ਕੰਪਲੀਟ ਕਰਿਆ,
ਹਾਂਜੀ, ਉਸ ਤੋਂ ਬਾਅਦ ਮੈਂ ਇੱਕ ਮਹੀਨਾ ਛੱਡਿਆ ਵੀ ਹੈ ਜੀ।
ਛੱਡਿਆ।
ਹਾਂਜੀ, ਮੇਰਾ weight ਵਧਿਆ ਨਹੀਂ ਜੀ ਉੱਥੇ।
ਹੁਣ ਜਿੰਨਾ ਤੁਹਾਨੂੰ ਟਾਈਮ ਛੱਡਿਆ ਦੀ, ਅੱਜ ਤੋਂ ਲੈ ਕੇ ਕਿੰਨੇ ਟਾਈਮ ਦਾ ਗੈਪ ਹੈਗਾ ਛੱਡੇ ਨੂੰ ਟੋਟਲ?
ਹਾਂਜੀ। ਵੀਰ, ਇੱਕ ਮਹੀਨਾ ਹੋਇਆ ਜੀ।
ਇੱਕ ਮਹੀਨਾ ਹੋ ਗਿਆ ਕੰਪਲੀਟ, ਤੁਸੀਂ ਕੋਈ ਪ੍ਰੋਡਕਟ ਨਹੀਂ ਲਿੱਤਾ?
ਨਹੀਂ ਜੀ, ਕੋਈ ਨਹੀਂ ਲੈਤਾ ਜੀ, ਮੈਂ ਸਿੰਪਲ ਘਰ ਦਾ ਖਾਣਾ ਹੀ ਲੈ ਰਹੀ ਹਾਂ ਜੀ।
ਓਕੇ।
ਡਾਈਟ ਆਪਣੀ ਆਟੋਮੈਟਿਕਲੀ ਉਹੀ ਹੋ ਜਾਂਦੀ ਵੀਰ ਜੀ, ਜਿਹੜੀ ਆਪਾਂ ਡਾਈਟ ਪਹਿਲਾਂ ਲੈ ਕੇ weight ਘਟਾਇਆ ਹੁੰਦਾ।
ਹਾਂ, ਉਹਨਾਂ ਨੇ ਇੱਕ ਚੀਜ਼ ਹੋਰ ਹੈ ਜੀ, ਆਪਾਂ ਜਦੋਂ 3-4 ਮਹੀਨੇ ਕੋਈ ਇੱਕ ਰੈਗੂਲਰ ਡਾਈਟ ਲਾਵਾਂਗੇ ਤਾਂ 3-4 ਮਹੀਨੇ ਬੰਦੇ ਨੂੰ ਆਦਤ ਵੀ ਪੈ ਜਾਂਦੀ ਹੈ ਵੀ ਉਹ ਡਾਈਟ ਵਗੈਰਾ।
ਹਾਂਜੀ, ਆਦਤ, ਕਿਉਂਕਿ ਆਪਾਂ ਨੂੰ ਫਿਰ ਉਸ ਚੀਜ਼ ਤੇ ਆਪਾਂ ਵੀ ਇਦਾਂ ਕਰਦੇ ਹਾਂ ਕਿ ਜਿਹੜਾ ਆਪਾਂ ਖਾਣਾ ਖਾ ਰਹੇ ਆਪਾਂ ਨੂੰ ਉਹ ਸਹੀ ਲੱਗਦਾ।
ਕੋਈ ਇਸ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਲੱਗਿਆ ਤੁਹਾਨੂੰ ਜਦੋਂ ਐਜ਼
ਅ? ਕੋਈ ਸਾਈਡ ਇਫੈਕਟ ਨਹੀਂ, ਤੁਸੀਂ ਮੈਨੂੰ ਦੇਖ ਸਕਦੇ ਹੋ ਜੀ।
ਹਾਂਜੀ।
ਪਹਿਲਾਂ ਵਾਲੀ ਵੀ ਮੇਰੀ ਪਿਕਚਰ ਦੇਖ ਸਕਦੇ ਹੋ ਜੀ। 82 'ਚ ਮੈਨੂੰ ਫੈਟ ਬਹੁਤ ਜ਼ਿਆਦਾ ਸੀਗੀ।
ਤੁਹਾਡੀ ਪਿਕਚਰ ਮਤਲਬ ਸ਼ਾਇਦ ਉਰੇ ਲੱਗੀ ਹੋਈ ਆ ਨਾ?
ਹਾਂਜੀ, ਲੱਗੀ ਹੋਈ ਹੈ।
ਬਾਈ ਮੈਂ ਇੱਕ ਵਾਰੀ ਦਿਖਾ ਦਿੰਦਾ ਮੈਮ ਦੀ ਪਿਕਚਰ, ਤੁਸੀਂ ਬਰਾਬਰ 'ਚ ਖੜ ਜਿਓ, ਪਤਾ ਕੀ, ਉਹਨੂੰ ਸਾਰੇ ਜਣੇ ਦੇਖ ਲੈਣਗੇ। ਇਹ ਤੁਹਾਡੀ ਆ ਨਾ ਜੀ?
ਹਾਂਜੀ, ਇਹ ਮੇਰੀ ਹੈ।
ਲੈ ਲੈ ਵਿਆਹ ਕੇ ਮਾੜਾ ਉੱਥੇ ਖੜ ਜਾਓ ਮੈਮ ਤੁਸੀਂ ਪਰਲੇ ਪਾਸੇ ਇੱਕ ਵਾਰੀ। ਬਾਈ ਜਿਹੜੀ ਆ ਤੁਸੀਂ ਆ ਗ੍ਰੀਨ ਕਲਰ ਦੇ ਵਿੱਚ ਫੋਟੋ ਦੇਖ ਰਹੇ ਹੋ, ਇਹ ਮੈਮ ਦੀ ਫੋਟੋ ਆ। ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ, ਤੁਹਾਨੂੰ ਯਾਰ ਸ਼ਿਓਰਟੀ ਹੋ ਜੇ। ਇਹ ਉਰੇ ਇਹਨਾਂ ਦਾ 82 ਕਿਲੋ weight ਦੀ ਤੁਹਾਡੇ ਸਾਹਮਣੇ ਲਾਈਵ ਹੈ, ਆਹ ਕਰ ਲਓ ਚੈੱਕ।
ਹਾਂਜੀ।
ਤੇ ਐਡਰੈਸ, ਕੰਟੈਕਟ ਨੰਬਰ ਦੋਨੋਂ ਸਕਰੀਨ ਤੇ ਚੱਲ ਰਿਹਾ। ਕਿਸੇ ਆਪਣੇ ਭਰਾ ਨੇ ਇੰਡੀਅਨ ਪ੍ਰੋਡਕਟ ਨੇ ਨਿਊਟ੍ਰੀਸ਼ਨ ਦੇ ਖਨੌਰੀ ਸ਼ਹਿਰ 'ਚ, ਵੀਰ ਹੋਰਾਂ ਦਾ ਨੰਬਰ ਐਡਰੈਸ ਦੋਨੋਂ ਚੱਲ ਰਹੇ ਨੇ। ਤੇ ਅੱਗੇ ਵੀਡੀਓ ਜ਼ਰੂਰ ਵੀ ਸ਼ੇਅਰ ਕਰਿਓ ਤੇ ਜਿਹਨੇ ਆਪ ਘਟਾਉਣਾ ਤੇ ਇੱਕ ਵਾਰੀ ਵਿਜ਼ਿਟ ਕਰ ਲਿਓ, ਗੱਲਬਾਤ ਕਰ ਲਿਓ। ਗੱਲਬਾਤ ਕਰਕੇ ਹੀ ਪਤਾ ਲੱਗਦਾ ਹੁੰਦਾ ਅਸਲ ਦੇ ਵਿੱਚ ਇਹ ਚੀਜ਼ ਕੀ ਹੈ, ਕਿਵੇਂ ਰਿਜ਼ਲਟ ਨੇ, ਕੀ ਪ੍ਰੋਸੈਸ ਹੈ, ਹਨਾ ਵੀਰੇ?
ਵੀਰ ਜੀ, ਇਹ ਸਾਡੇ ਭਰੋਸੇ ਤੇ ਅਗਲਾ ਲਿਜਾ ਸਕਦਾ ਜੀ, ਜਿਹਨੂੰ ਕਿਸੇ ਨੂੰ ਮੈਂ ਮਤਲਬ ਜਿਹੜਾ ਮੇਰੇ ਵਾਂਗੂ ਬਹੁਤ ਤੰਗ ਸੀ, ਮੈਂ ਬਹੁਤ ਤੰਗ ਸੀਗੀ ਜੀ ਪਹਿਲਾਂ।
ਹਾਂਜੀ।
ਤੇ ਅੱਜ ਮੈਂ ਇੱਥੋਂ ਤੱਕ ਹਿਸਾਬ ਲਾਓ, ਮੈਂ ਪੈਰਾਂ ਭਾਰ ਬੈਠਣ ਨੂੰ ਵੀ ਤਰਸਦੀ ਸੀਗੀ, ਮੇਰੇ ਕੋਲ ਬੈਠਾ ਨਹੀਂ ਸੀ ਜਾਂਦਾ।
ਉਹ ਵਜਨ ਦੇ ਵਿੱਚ ਤਾਂ।
ਵਜ਼ਨ ਦੇ ਵਿੱਚ ਜੀ। 14 ਸਾਲ ਬਾਅਦ ਮੈਂ ਪੈਰਾਂ ਭਾਰ ਬਹਿ ਕੇ ਅੱਜ ਪੋਚਾ ਵੀ ਲਗਾ ਰਹੀ ਹਾਂ। ਮੈਂ ਹੋਰ ਵੀ ਜਿਹੜਾ ਆਪਣਾ ਮਤਲਬ ਘਰ ਦਾ ਕੰਮ ਹੁੰਦਾ ਕਰਨ ਵਾਲਾ, ਮੈਂ ਉਹ ਵੀ ਕਰਦੀ, ਮੈਨੂੰ ਕੋਈ ਥਕਾਵਟ ਨਹੀਂ ਹੈਗੀ।
ਹਾਂਜੀ।
ਹਾਂਜੀ, ਮੇਰਾ ਬਹੁਤ ਵਧੀਆ ਪਹਿਲਾਂ ਨਾਲੋਂ, ਮਤਲਬ ਕਿ ਮੈਨੂੰ ਇੱਕ ਜ਼ਿੰਦਗੀ ਹੁਣ ਮਿਲੀ ਹੈ ਜੀ ਨਵੀਂ।
ਤੇ ਸਭ ਤੋਂ ਵਧੀਆ ਗੱਲ ਕੀ ਹੈ ਬਾਈ ਜੀ, ਜੇ ਤੁਹਾਨੂੰ ਇਹ ਵੀ ਡਾਊਟ ਹੈ ਕੱਲ੍ਹ ਨੂੰ ਵਜਨ ਵੱਧ ਗਿਆ ਛੱਡਣ ਤੋਂ ਬਾਅਦ, ਤਾਂ ਵੀਰ ਹੋਰਾਂ ਨੇ ਦੱਸਤੀ, ਕਲੀਅਰ ਕਰਤੀ ਵੀ ਗਰੰਟੀ ਹੈ ਚੀਜ਼, ਤੁਹਾਡਾ ਵਜਨ ਵਧੂਗਾ ਨਹੀਂ ਵੀਰੇ, ਜੇ ਤੁਸੀਂ ਪ੍ਰੋਪਰ ਡਾਈਟ ਫੋਲੋ ਕਰਦੇ ਹੋ। ਇਹਦਾ ਮਤਲਬ ਇਹ ਤਾਂ ਹੈ ਨਹੀਂ ਬਈ ਯਾਰ ਆਪਾਂ ਇੱਧਰੋਂ ਪ੍ਰੋਡਕਟ ਖਾ ਰਹੇ ਹਾਂ, ਘਰੇ ਜਾ ਕੇ ਮਿੱਠਾ ਖਾ ਲਿਆ। ਦੇਖੋ, ਉਹ ਚੀਜ਼ ਦਾ ਫਾਇਦਾ ਕੋਈ ਨਹੀਂ, ਉਹ ਵੀਰ ਨਾ ਵੀ ਆਇਓ ਹਨਾ ਜੀ, ਉਹਦਾ ਕੋਈ ਫਾਇਦਾ ਕੋਈ ਨਹੀਂ। ਉਰੇ ਆਪਾਂ ਡਾਈਟ ਲੈ ਰਹੇ ਹਾਂ, ਘਰੇ ਜਾ ਕੇ ਨਹੀਂ ਪਤਾ ਰਸਗੁੱਲਾ ਖਾ ਲਿਆ ਜਾਂ ਕੋਈ ਬਰਫੀ ਖਾ ਲਈ।
ਹਾਂਜੀ ਹਾਂਜੀ।
ਜਾਂ ਚੀਨੀ ਖਾ ਲਈ, ਚਾਹ ਪੀ ਲਈ, ਉਹਦਾ ਕੋਈ ਫਾਇਦਾ ਨਹੀਂ ਵੀਰੇ। ਪ੍ਰੋਪਰ ਡਾਈਟ ਫੋਲੋ ਕਰਨੀ ਪਊਗੀ। ਤੇ ਬਾਕੀ 3 ਦਿਨਾਂ ਦੀ ਮਨੀ ਬੈਕ ਗਰੰਟੀ, 3 ਦਿਨਾਂ 'ਚ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ। ਲਓ, ਜਿੰਨੇ ਆਪਣੇ ਭਰਾ ਇਹ ਵੀਡੀਓ ਦੇਖ ਰਹੇ ਨੇ, ਇੱਕ ਆਹ ਡੱਬਾ ਜਿਹਾ, ਜਿੰਨੇ ਵੀ ਮੁੰਡੇ, ਨੌਜਵਾਨ ਕੁੜੀਆਂ ਬਾਈ ਜੀ, ਉਹ ਹੋ ਜਾਂਦੇ ਨੇ ਮੈਮ ਆਪਣੇ ਨਾ ਛਾਈਆਂ, ਉਹਨਾਂ ਲਈ ਚੀਜ਼ ਹੈ ਸਪੈਸ਼ਲ।
ਹਾਂਜੀ ਵੀਰ ਜੀ, ਜਿਵੇਂ ਚਿਹਰੇ ਤੇ ਦਾਗ ਹੋ ਜਾਂਦੇ ਨੇ ਨਾ, ਛਾਈਆਂ ਹੋ ਜਾਂਦੀਆਂ ਨੇ ਲੇਡੀਜ਼ ਨੂੰ।
ਹਾਂਜੀ।
ਵੀ ਮਤਲਬ ਡਿਲੀਵਰੀ ਤੋਂ ਬਾਅਦ ਹਨਾ।
ਹਾਂ ਹਾਂ।
ਤੇ ਇੱਕ ਆਪਣੇ ਖਾਸ ਕਰਕੇ ਨਹੁੰ ਟੁੱਟਦੇ ਨੇ ਤੇ ਜਾਂ ਵਾਲ ਝੜਦੇ ਨੇ ਸਿਰ ਦੇ ਹਨਾ।
ਅੱਛਾ, ਕਈ ਜਿਵੇਂ ਕਿਸੇ ਦੇ ਨਹੁੰ ਟੁੱਟਦੇ ਹੋਣ, ਵਾਲ ਝੜਦੇ ਹੋਣ, ਚਿਹਰੇ ਤੇ ਛਾਈਆਂ ਦਾਗ ਦੁਗ ਜੇ ਹੋਣ।
ਹਾਂਜੀ। ਝੜਦੇ ਹੋਣ। ਹਾਂਜੀ।
ਤੇ ਇਹਦਾ ਮਤਲਬ ਕੀ ਲੈਣ ਦਾ ਕੀ ਪ੍ਰੋਸੈਸ ਰਹੂਗਾ ਜੀ ਇਹਦਾ?
ਲੈਣ ਦਾ ਵੀਰ ਜੀ ਇਹਦਾ ਮਤਲਬ ਕੁਝ ਜ਼ਿਆਦਾ ਨਹੀਂ ਹੈਗਾ, ਨਾਰਮਲ ਆਪਾਂ ਨੇ ਇਹਦੇ ਵਿੱਚ ਛੱਡਣਾ ਕੀ ਹੈ ਜੀ, ਚਾਹ ਛੱਡਣੀ ਹੈ।
ਹਾਂਜੀ।
ਠੀਕ ਹੈ ਜੀ, ਤੇ ਮਤਲਬ ਜਿਹੜਾ ਆਪਾਂ ਤਲਿਆ ਹੋਇਆ ਖਾਂਦੇ ਆ ਜੀ, ਉਹ ਨਹੀਂ ਖਾਣਾ।
ਇਹ ਚੀਜ਼ ਕੀ ਹੈ ਜੀ ਅਸਲ ਦੇ ਵਿੱਚ? ਇਹ ਕੋਈ ਗੋਲੀਆਂ ਨੇ ਜਾਂ ਪਾਊਡਰ ਕੀ ਹੈ?
ਨਹੀਂ ਵੀਰ ਜੀ, ਪਾਊਡਰ ਫਾਰਮ 'ਚ ਹੀ ਹੈ ਜੀ।
ਪਾਊਡਰ ਫਾਰਮ ਦੇ ਵਿੱਚ ਹੁੰਦਾ। ਇਹ ਲੈਣਾ ਕਾਹਦੇ ਨਾਲ ਹੈ? ਪਾਣੀ?
ਪਾਣੀ 'ਚ ਲੈਣਾ।
ਪਾਣੀ ਦੇ ਵਿੱਚ ਲੈਣਾ ਹੁੰਦਾ।
ਹਾਂਜੀ।
ਤੇ ਇਹ ਪ੍ਰੋਡਕਟ ਅਲੱਗ ਤੋਂ ਵੀ ਤੁਸੀਂ ਮੰਗਾਉਣਾ ਮੰਗਾ ਸਕਦੇ ਹੋ, ਇਕੱਲਾ ਵੀ ਮੰਗਵਾ ਸਕਦੇ ਹੋ ਨਾ?
ਹਾਂਜੀ, ਇਹ ਇਕੱਲਾ।
ਇੱਕ ਤੁਹਾਡੇ ਕੋਲ ਪ੍ਰੋਡਕਟ ਹੈ, ਕਹਿੰਦੇ ਵੀ ਜਿਹੜੇ ਬੱਚਿਆਂ ਦੀ ਹਾਈਟ ਰੁਕ ਰਹੀ ਹੈ।
ਹਾਂਜੀ।
ਜਿਹੜੇ ਵਿਚਾਰੇ ਥੋੜੇ ਜਿਹੇ, ਚਲੋ ਐਂ ਲਾ ਲਓ ਅੱਜ ਕੱਲ੍ਹ ਬੱਚੇ ਕੁਰਕਰਿਆਂ ਕਰਕਰਿਆਂ ਵਾਲੇ ਪਾਸੇ ਜ਼ਿਆਦਾ ਹੋ ਰਹੇ ਨੇ।
ਹਾਂਜੀ।
ਉਹ ਪ੍ਰੋਪਰ ਡਾਈਟ ਲੈ ਨਹੀਂ ਰਹੇ, ਉਹਦੇ ਕਰਕੇ ਹਾਈਟ ਰਹਿੰਦੀ ਜਾਂ ਫਿਰ ਥੋੜੀ ਜਿਹੀ ਕਮਜ਼ੋਰੀ ਰਹਿੰਦੀ, ਉਹਨਾਂ ਵਾਸਤੇ ਕੋਈ ਪ੍ਰੋਡਕਟ?
ਉਹਨਾਂ ਵਾਸਤੇ ਕਿਡਜ਼ ਗਰੋ ਹੈ ਜੀ।
ਹਾਂਜੀ।
ਉਹਦੇ ਨਾਲ ਬੱਚਾ ਜੇ ਵੀਕ ਹੈ ਜੀ ਜਾਂ ਬਿਸਤਰੇ ਤੇ ਬਾਥਰੂਮ ਵਗੈਰਾ ਕਰ ਦਿੰਦਾ ਹਨਾ, ਜਾਂ ਪੜ੍ਹਾਈ ਦੇ ਵਿੱਚ ਮਨ ਨਹੀਂ ਲਗਾਉਂਦਾ, ਜਾਂ ਉਹਨਾਂ ਦੀ ਹਾਈਟ ਨਹੀਂ
ਵੈਸੇ ਉਹ ਮਤਲਬ ਫਿਜ਼ੀਕਲੀ ਵੀਕ ਨੇ, ਹਨਾ, ਹਾਈਟ ਨਹੀਂ ਵੱਧਦੀ, ਕਿਉਂਕਿ ਜਦੋਂ ਕੋਈ ਬੱਚਾ ਪ੍ਰੋਪਰ ਖਾਊਗਾ ਨਹੀਂ ਯਾਰ ਤਾਂ ਉੱਭਰੂਗਾ ਨਹੀਂ। ਤਾਂ ਉਹਨਾਂ ਲਈ ਲੱਗਦਾ ਉਹਦਾ ਕਿਸੇ ਬੱਚੇ ਤਰ੍ਹਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤੇ
ਨਹੀਂ? ਵੀਰ ਜੀ, ਕੋਈ ਨੁਕਸਾਨ ਨਹੀਂ ਜੀ, ਬੱਚੇ ਹੈਲਦੀ ਹੁੰਦੇ ਨੇ ਉਹਨੂੰ।
ਹੈਲਥੀ ਹੁੰਦੇ ਨੇ ਨਾ, ਵੀ ਕੱਲ ਨੂੰ ਕੋਈ ਤਰ੍ਹਾਂ ਦੀ ਕੋਈ ਦਿੱਕਤ?
ਨਹੀਂ ਵੀਰ ਜੀ, ਕੋਈ ਦਿੱਕਤ ਨਹੀਂ, ਇਹ ਬਿਨਾਂ ਕੈਮੀਕਲ ਤੋਂ ਨੇ ਜੀ ਸਾਡੇ।
ਬਿਨਾਂ ਕੈਮੀਕਲ
ਵੀ ਪ੍ਰੋਡਕਟ ਨੇ ਵੀਰ ਜੀ, ਇਹਨਾਂ 'ਚ ਕੋਈ ਕੈਮੀਕਲ ਨਹੀਂ ਹੈਗਾ। ਵਿਦਆਊਟ ਕੈਮੀਕਲ ਨੇ ਜੀ।
ਠੀਕ ਹੈ, ਵਿਦਆਊਟ ਕੈਮੀਕਲ ਨੇ ਵੀਰੇ, ਪ੍ਰੋਪਰ ਨੇ। ਬਾਕੀ ਤੁਸੀਂ ਆ ਵੀ ਲੈ ਸਕਦੇ ਹੋ।
ਹਾਂਜੀ, ਸਬਜ਼ੀਆਂ ਫਰੂਟ ਤੋਂ ਤਿਆਰ ਕੀਤੇ ਹੋਏ ਨੇ ਜੀ। ਇਹਦੇ 'ਚ ਕੋਈ ਵੀ ਮਤਲਬ ਗਲਤ ਆਰਗੈਨਿਕ ਪ੍ਰੋਡਕਟ ਨੇ।
ਆਪਾਂ ਕਹਿੰਦੇ ਆਰਗੈਨਿਕ ਪ੍ਰੋਡਕਟ ਨੇ ਦਿੱਤੇ ਹੋਏ ਨੰਬਰ ਤੇ ਬਾਕੀ ਐਡਰੈਸ ਤੇ ਵਿਜ਼ਿਟ ਕਰ ਲਓ ਜੇ ਕਿਸੇ ਭਰਾ ਨੇ ਆਪਣਾ weight ਦੇ ਰਿਲੇਟਡ ਕੋਈ ਵੀ ਇਨਕੁਆਇਰੀ ਕਰਨੀ ਹੈ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਲਈ।